ਅਲਕਾ ਮਜੀਠਾ ਦੇ ਤਿੰਨ ਪਿੰਡਾਂ ਵਿੱਚ ਦੇਰ ਸ਼ਾਮ ਜ਼ਹਿਰੀਲੀ ਸ਼ਰਾਬ ਪੀ ਨਾਲ ਸੱਤ ਨੌਜਵਾਨਾਂ ਦੀ ਮੌਤ ਹੋ ਗਈ ਹੈ ਮਰਨ ਵਾਲਿਆਂ ਵਿੱਚ ਪਿੰਡ ਪੰਗਾਲੀ ਦੇ ਮੜੀ ਕਲਾਂ ਦੇ 3ੇ ਵਾਰ ਦੇ ਨੌਜਵਾਨ ਸ਼ਾਮਲ ਨੇ ਜ਼ਿਕਰਯੋਗ ਹੈ ਮਜੀਠਾ ਪੁਲਿਸ ਸਟੇਸ਼ਨ ਅਧੀਨ ਆਉਂਦੀ ਚੌਂਕੀ ਭੰਡਾਰੀ ਪੱਲਾ ਦੇ ਬਿਲਕੁਲ ਨਜ਼ਦੀਕ ਇਹ ਘਟਨਾ ਵਾਪਰੀ ਹੈ ਫਿਰ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਆ ਰਾਤ 12:30 ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਤੇ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ ਗਈਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ ਅੱਛਾ ਜੀ ਬਾਰੇ ਵੀ ਕੋਈ ਟੰਗ ਆ ਕਿਸ ਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਉਹ ਤੋਂ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇੱਥੋਂ ਦੋ ਤਿੰਨ ਜਾਨੇ ਪਹੁੰਚਾਏ ਗਏ ਆ ਅੱਛਾ ਤੇ ਗੱਡੀ ਹੁਣ ਫੇਰ ਹੈ ਦੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ ਕਿਨੂੰ ਕਿਨੂੰ ਕੋਈ ਚ ਇਹ ਉਹਨਾਂ ਨੂੰ ਤਾਂ ਦੱਸ ਪਾਇਆ ਗਿਆ ਠੀਕ ਹੈ ਮਿਹਰਬਾਨੀ ਹਾਂਜੀ ਚੇਅਰਮੈਨ ਸਾਹਿਬ ਕੀ ਗੱਲ ਬਾਤ ਹੋਈ ਹੈ ਜੀ ਜੀ ਜਦੀਦ ਦੀ ਖਰਾਬ ਪਿੰਡ ਦੇ ਨਾਲ ਪੰਜ ਛੇ ਮੌਤਾਂ ਹੋਈਆਂ ਨੇ ਤੁਹਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗਵਾਂਢੀ ਪਿੰਡ ਐ ਭੰਗਾੜੀ ਐ ਕਾਲਪੁਰੀ ਤੱਪੜੀ ਐ ਤੱਪੜੀਆਂ ਜੀ ਵੀ ਆ ਜੀ ਸ਼ਾਮਲ ਤਲਵੰਡੀ ਵੀ ਆ ਇਹ ਲਾਗੇ ਜਾ ਕੇ ਪਿੰਡਾਂ ਦੇ ਜਦੀਦ ਦੀ ਖਰਾਬ ਦੇ ਨਾਲ ਬਹੁਤ ਮੌਤਾਂ ਹੋਈਆਂ ਨੇ ਇਹ ਦੋ ਪਤਾ ਹੀ ਘਟਣਾ ਆ ਤੇ ਕਿੱਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾਂ ਜੀ ਗਰੀਬ ਪਰਿਵਾਰ ਆ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਡੀਸੀ ਪਟਨਾ ਇਥੇ ਪ੍ਰਸ਼ਾਸਨ ਦਾ ਤਾਂ ਹੀ ਪੂਰੀ ਆਪਣੀ ਜ਼ਿੰਮੇਵਾਰੀ ਤੋਂ ਬਾਹਰ ਆਏ ਨੇ ਠੀਕ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ ਪਿੰਡਾਂ ਦਾ ਤੋੜਾ ਕਰਦੇ ਆ ਬੇਸਿਕਲੀ ਅਨਫੋਰਚੂਨੇਟ ਐਥੇ ਬਹੁਤ ਹਾਦਸਾ ਜਿਹੜਾ ਅਨਫੋਰਚੂਨੇਟ ਵਾਪਰਿਆ ਹੈਗਾ ਮਜੀਠਾ ਹਲਕੇ ਦੇ ਵਿੱਚ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ उसका सेवन करण चौदह परसन की डैथ हो चुकी है तो सू जो कल इनफोरमेन आई है कि कुछ लोगों ने क्रिटिकल सिचुएशन उन्होंने सिमटम्स जोड़े ने प्रजेंट किए हैं तो असी इमीडिएटली लोगों पांच पिंड सक बेसिकली तो आप इमीडिएटली अपनी मेडिकल टीम्स रश की लोगों अस्पिटल भी पहुँचाया है एज ऑफ नाउ छे परसनज होस्पिटल भी एडमिटिड हैं जिन्हों असी असी जी साड़ी डॉक्टर की टीम सगी वो समझ रही थी कि वलनरेबल से हूँ भी डोर टू तो डोर जाके हूँ भी यही कर रहे हैं कि लोगों सेंसिटाइज़ कर रहे हैं कि जी जहरीली शराब है यदा जोड़ा इफेक्ट है यौबी तो अड़ताली घंटे के भी आ सद क्योंकि कुछ लोगों के काफ़ी रजिस्टेंस भी सी कि बिल्कुल ठीक है जी असं नहीं दिखा चाहेंगे बट मैं थोड़े रा कहना चाहती कि जी जहरीली शराब होंगी है यरूरी है कि जो असं सेवन किया हो ਅਹ ਇਹਦੀ ਚੈੱਕਅਪ ਜ਼ਰੂਰ ਕਰਾ ਲਈ ਬਿਕੋਜ਼ ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਹਨ ਹਸਪੀਟਲ ਦੇ ਵਿੱਚ ਇਮੇਟਿਡ ਨੇ ਉਹ ਕਾਫੀ ਅਹ ਠੀਕ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਅਪੀਲ ਕਰਦੀ ਸੈਕੰਡਲੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੇ ਬਿਲਕੁਲ ਹੀ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕੋਜ਼ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨਫੈਕਟ पुलिस वालों ऑलरेडी जो मेन ये अक्यूज सू गया है जिन्होंने सप्लाई की है जी सप्लाई चेन है भी एक्साइज का सो मैं सारिया दोबारा ये दस रही ह्लीज़ एदा दीजा ना करो कि तीस ऑनलाइन कुछ भी मंगा लिया तो सेवन कर लिया ये फेटल हो सकता है जी तो असि सारे परिवार खड़े है मान्योग दिशा निर्देश अनुसार जो भी इन्ह का इलाज है ਦੀ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ 14 ਨੂੰ ਤੋਂ ਇਕੋ ਪਿੰਡ ਦੇ ਚ ਅਲਗ-ਅਲਗ ਪਿੰਡ ਨਹੀਂ ਨਹੀਂ ਜੀ ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਇਹਦਾ ਇੰਪੈਕਟ ਹੋਇਆ ਹੈਗਾ ਤਾਂ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੀਆਂ ਪੰਜ ਮੈਂ ਅਪੀਲ ਜਿਹੜੀ ਕੀਤੀ ਹੈ ਜੀ ਮੈਂ ਉਹੀ ਦਰਾਰੀ ਕਿ ਉਹ ਜ਼ਰੂਰ ਹੋ ਆ ਇਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਆ ਇਦਾਂ ਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 48 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਸੋ ਇਮੀਡੀਏਟਲੀ ਇਲਾਜ ਆਪਾਂ ਕਰਾ ਲઈએ ਥੈਂਕ ਯੂ ਬੀਐਨ 7 ਹਰ ਖਬਰ ਸੱਚ ਕੇ ਸਾਥ